Would like to welcome you on board Sri Lankan Airlines flight one nine two S A twenty service from uh, New Delhi.
ਆ ਆਪਾਂ ਨੂੰ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਖੜੇ ਆ Sri lanka ਦੇ ਵਿੱਚ। ਸਵੇਰੇ ਪੰਜ ਦਸ ਤੇ ਜਹਾਜ਼ ਚੜ੍ਹਨਾ ਸੀ, ਉਹ ਲੇਟ ਹੋ ਗਿਆ ਧੁੰਦ ਕਰਕੇ ਦਿੱਲੀ ਤੋਂ, ਤੇ Sri lanka ਉਤਰਿਆ ਹੁਣ ਦਸ ਸਾਢੇ ਦਸ ਵਜੇ। ਤਿੰਨ ਘੰਟਿਆਂ ਦੀ ਫਲਾਈਟ ਸੀਗੀ ਤੇ ਇੱਥੇ ਅਸੀਂ ਹੈਗੇ ਹਾਂ ਹਜੇ ਚਾਰ ਪੰਜ ਘੰਟੇ। ਆਥਣੇ ਸਾਢੇ ਛੇ ਵਜੇ ਇੱਥੋਂ ਉੱਡਾਂਗੇ ਤੇ ਜਾਵਾਂਗੇ ਆਪਾਂ ਕਿਹੜੇ ਦੇਸ਼ ਜਾਣਾ ਆਪਾਂ? abudhabi ਯੂ ਏ ਈ ਦੇ ਵਿੱਚ। ਓਨਾ ਸਮਾਂ ਇੱਥੇ ਘੁੰਮਦੇ ਆ। ਇੱਥੇ ਟੈਕਸੀ ਵਾਲੇ ਬਾਈ ਨਾਲ ਗੱਲ ਕੀਤੀ ਆ, ਕੋਲੰਬੋ ਦੇ ਬਾਹਰ-ਬਾਹਰ ਜੇ ਆ ਏਅਰਪੋਰਟ ਆ, ਕੋਲੰਬੋ ਇੱਥੋਂ ਅਠਾਈ ਤੀਹ ਕਿਲੋਮੀਟਰ ਦੱਸਦੇ ਆ। ਉਹਦੇ ਨਾਲ ਗੇੜੇ ਗੂੜੇ ਦੇਵਾਂਗੇ, ਫਿਰ ਆਥਣੇ ਇੱਥੇ ਆਵਾਂਗੇ ਏਅਰਪੋਰਟ ਤੇ, ਫਿਰ ਆਪਾਂ ਚੜਾਂਗੇ ਤਾਹਾਂ ਨੂੰ। ਬੁਰਸ਼ ਹੱਥਾਂ 'ਚ ਨੇ, ਪੇਸਟ ਸਾਡੇ ਕੋਲ ਹੈ ਨਹੀਂ ਸੀ ਤੇ ਏਅਰਪੋਰਟ 'ਤੇ ਕੋਈ ਦੁਕਾਨ ਹੈ ਨਹੀਂ ਸੀ। ਕੇਰਾਂ ਮੂੰਹ ਸਵਾਰਦੇ ਆ, ਮਾੜਾ ਮੋਟਾ ਖਾਣੇ ਪੀਂਦੇ ਆ, ਮਾਹੌਲ ਦੇਖਦੇ ਆ ਆਪਾਂ Sri lanka ਦਾ। ਇਹਨੂੰ ਚੋਬਰ ਨੂੰ ਹਜੇ ਕੁਝ ਖਵਾਉਣਾ ਪਿਆਉਣਾ। ਇਹ Sri lanka ਬਾਈ। ਇਹਦੇ ਬਲਦੇਵ ਭਾਜੀ ਰੇਟ ਕਰੀ ਜਾਂਦੇ ਆ ਟੈਕਸੀਆਂ ਵਾਲਿਆਂ ਨਾਲ, ਕਈਆਂ ਨਾਲ ਗੱਲਾਂ ਬਾਤਾਂ ਕੀਤੀਆਂ। Sri lanka ਦੀ ਥੋੜੀ ਜਿਹੀ ਕਰੰਸੀ ਬਦਲਾਈ ਆ। ਤੇ ਕਿੰਨੇ 'ਚ ਗੱਲ ਹੋ ਗਈ ਭਾਜੀ? ਸਾਢੇ ਦਸ ਹਜ਼ਾਰ ਚ ਅਸੀਂ, ਸਾਢੇ ਦਸ ਹਜ਼ਾਰ ਸ਼੍ਰੀਲੰਕਨ ਕਰੰਸੀ, ਉਹਦੇ ਚ ਅਸੀਂ ਇਹ ਦੇਸ਼ ਨੂੰ ਮਾੜਾ ਮੋਟਾ ਹਜੇ ਘੁੰਮਾਂਗੇ, ਚਾਰ ਪੰਜ ਘੰਟੇ ਘੁਮਾਉਣਗੇ ਆਪਾਂ ਨੂੰ ਇਹ। ਤੇ ਇਹ ਇੱਥੋਂ ਦੇ ਏਅਰਪੋਰਟ ਦਾ ਬਾਹਰਲਾ ਪਾਸਾ, ਕੋਲੰਬੋ ਇੰਟਰਨੈਸ਼ਨਲ ਏਅਰਪੋਰਟ Sri lanka, ਤੇ ਸਾਹਮਣੇ Sri lanka ਦਾ ਝੰਡਾ ਝੂਲ ਰਿਹਾ, ਜਿਹੜਾ ਕਿ ਇਹਨਾਂ ਦੇ ਕ੍ਰਿਕਟ ਟੀਮਾਂ ਦੇ ਜਿਹੜੇ ਮੈਚ ਮੂਚ ਚੱਲਦੇ ਹੁੰਦੇ ਆ, ਇਹਨਾਂ ਦੇ ਝੱਗਿਆਂ ਤੇ ਛਪਿਆ ਹੁੰਦਾ, ਉਦੋਂ ਦੇਖਿਆ ਆਪਾਂ। ਆਹ ਟੈਕਸੀ ਵਾਲੇ ਮਿੱਤਰ ਨਾਲ ਗੱਲਬਾਤ ਕੀਤੀ ਆ, ਅਲਟੋ ਤੇ ਆਪਾਂ ਘੁੰਮਾਂਗੇ। Hello, what's your name, brother?
Yeah, my name is Chamil. Hi, hi.
Chamil, hello.
Yeah,
Let's go for Chamil. Chamil only understand English.
yeah.
You don't speak Hindi?
Uh, Hindi is small.
Small small.
Yeah, yeah.
Let's go.
That's right.
ਮੱਖੀ।
Some small birds.
No problem, no problem. Chamil,
Yeah.
ਆਹ ਦੇਸ਼ ਦੀ ਕਰੰਸੀ, ਅਸੀਂ ਸਾਡੇ ਕੋਲ ਦਰਾਮ ਪਏ ਸੀਗੇ, ਦੋ ਸੌ ਦਰਾਮ ਦੇ ਕੇ ਤੇ ਇੱਥੋਂ ਦੇ ਪੈਸੇ ਲਏ ਆ। ਸਾਨੂੰ ਦਿੱਤੇ ਆ ਸੋਲਾਂ ਹਜ਼ਾਰ ਤੇ ਕੁਛ ਰੁਪਏ ਦਿੱਤੇ ਆ। ਇਹਦੀ ਕਰੰਸੀ ਜਿਹੜੀ ਆਹ ਨੋਟ ਆ ਇਹਨਾਂ ਦਾ Sri lanka ਦਾ।
ਹਾਂ, ਆਪਣੇ ਇਕਤਾਲੀ ਬਿਆਲੀ ਸੌ ਦਾ ਮੰਨ ਲਈਏ ਵੀ ਆਪਾਂ ਸੋਲਾਂ ਹਜ਼ਾਰ ਦੇਤਾ, ਚੁਤਾਲੀ ਸੌ ਦਾ Dev. What is name of this currency?
This is name is Sri Lankan rupees.
Sri Lankan rupees.
Yes, this is five thousand.
Five thousand.
Yeah, maximum. Not.
Okay.
सब रूपी बोलते हैं।
Chamil, uh, what is the language of this country?
Yeah. Uh, this uh, Sri Lanka is a uh, country main language is Sinhalese.
Singali.
Yeah, because the Buddhist person seventy percent here.
Seventy percent Buddhist live in this country.
Buddhist. Yeah.
So we go to Colombo.
Yeah.
There is a Buddhist temple also.
Yeah, of course. Nice temple.
ਇਸੇ ਕਰਕੇ ਕੁੱਤੇ ਏਅਰਪੋਰਟ ਤੇ ਬਹੁਤ ਹੀ ਮੂਰਤੀ ਲੱਗੀ ਏਡੀ ਵੱਡੀ।
ਬੁੱਧ ਦੀ ਮੂਰਤੀ ਲੱਗੀ ਹੋਈ ਆ।
ਉਹੀ ਹੈ।
ਠੀਕ ਆ ਤੇ ਭਾਜੀ, ਤੁਹਾਨੂੰ ਇੱਕ ਹੋਰ ਮੁਲਕ ਘੁਮਾਤਾ ਵਿੱਚੋਂ ਵਿੱਚੇ।
ਚੰਗੀ ਫੋਟੋ ਬਹੁਤ ਹਮ ਅੱਛੇ ਹੈ। ਸ਼ੁਕਰੀਆ, thank you.
Thanks, nice.
ਤੁਹਾਡੇ ਨਾਲ ਰਹਿ ਤੁਸੀਂ ਘਰੋਂ ਕਢਾ ਕੇ ਛੱਡੋ।
ਐਂ ਕਢਾਵਾਂਗੇ ਘਰੋਂ ਵੀਰ।
मैगेम्बो, मैगेम्बो, एम से मैगेम्बो।
Megambo, no.
मैगेम्बो खुश हुआ, वो सिटी है यहाँ पे मैगेम्बो।
No, Megambo don't have.
What is the name of this city?
This is, is the name there, Negombo.
Negombo.
Yeah, Negombo, yeah.
Uh, now we go to Colombo.
Now, yeah, now going to Colombo.
You feeling shy in camera?
No, no, what?
Ca- camera friendly?
Yeah, yeah, friendly.
Same like us.
Yeah.
Uh, uh, Colombo is thirty-five kilometer from here.
Here to Colombo, thirty-five kilometers.
Okay.
Megambo.
Megambo. ਇਹ ਵੀਰ ਕਹਿੰਦਾ ਵੀ ਇੱਥੋਂ ਪੈਂਤੀ ਕਿਲੋਮੀਟਰ ਦੂਰ ਆ ਕੋਲੰਬੋ। ਆਪਾਂ ਕੋਲੰਬੋ ਦੀਆਂ ਕੁਝ ਥਾਵਾਂ ਜਿਹੜੀਆਂ ਕਿਲਾ ਦੱਸਦਾ ਤੇ ਕੁਝ ਹੋਰ ਆ।
ਕੋਲੰਬੋ ਰਾਜਧਾਨੀ ਹੈ ਇੱਥੇ ਬਾਈ।
ਮੋਟਾ ਮੋਟਾ ਜਿਹੜਾ ਚਾਰ ਪੰਜ ਘੰਟਿਆਂ 'ਚ ਆਪਾਂ ਨੂੰ।
ਕਹਿੰਦੇ ਤੇ ਆ।
ਹਾਂ, ਇਹਦੀ ਰਾਜਧਾਨੀ ਵੀ ਕੋਲੰਬੋ ਹੀ ਆ ਵੀਰੇ ਇਹ ਦੇਸ਼ ਦੀ। ਉਹ ਆਪਾਂ ਕੋਲੰਬੋ ਦੇ ਰੰਗ ਦੇਖਾਂਗੇ।
ਇਹ ਪਾਸ ਪਾਸੇ ਹੜਮਾ ਜਿਹਾ ਸਮੁੰਦਰ ਦੇ ਵਿੱਚ ਜੀ, ਆਪਣੇ ਦੇਸ਼ ਦੇ ਨਾਲ ਪੂਛ ਹੀ ਲੱਗਦੀ ਇਹਦੀ ਹਨਾ।
ਆਹੋ, ਆਪਣੇ India ਦੇ ਥੱਲੇ ਪੈਰਾਂ 'ਚ ਆ, ਪਤਾ ਹੀ ਹੈ ਖੈਰ ਸਾਰਿਆਂ ਨੂੰ।
ਹੜਮਾ ਜਿਹਾ। ਅੱਜ ਆਪਾਂ ਦਿੱਲੀੋਂ ਉੱਡ ਕੇ ਕੁੱਤੇ ਜਮਾਂ ਪੂਰਾ ਦੇਸ਼ ਪਾਰ ਕੀਤਾ ਸਾਰਾ, ਤਾਂ ਤੋਂ ਥੱਲੇ ਨੂੰ ਆਏ ਆ।
ਦਿੱਲੀ ਦਿੱਲੀ ਤੋਂ ਉੱਡ ਕੇ ਸਾਰਾ ਦੇਸ਼ ਪਾਰ ਕੀਤਾ, ਸਾਰਾ ਦੇਸ਼ ਪਾਰ ਕਰਕੇ ਫਿਰ ਇੱਥੇ ਪਹੁੰਚੇ ਆਪਾਂ। ਅੱਜ ਤੋਂ ਜੋ- ਜਦੋਂ ਤੜਕੇ ਚੜੇ ਅਸੀਂ ਏਅਰਪੋਰਟ ਤੇ ਬਣੇ ਆ ਤੜਕੇ ਤਿੰਨ ਦੋ ਤਿੰਨ ਵਜੇ, ਉਦੋਂ ਪੂਰੀ ਠੰਡ ਸੀ ਆਪਣੇ India ਦੇ ਵਿੱਚ। ਉਹ ਤਾਹਾਂ ਵਾਲੇ ਪਾਸੇ ਪੂਰੀ ਠੰਡ ਪਈ ਜਾਂਦੀ ਹੈ, ਪੰਜਾਬ ਦੀ ਠੰਡ ਹਿਸਾਬੋਂ ਬਾਹਰ ਹੋਈ ਪਈ ਆ। ਇੱਥੇ ਆਉਂਦੇ ਆਉਂਦੇ ਲੀੜੇ ਲੂੜੇ ਲਹਿ ਗਏ, ਪੂਰੀ ਗਰਮੈਸ਼ ਨਹੀਂ ਹੈਗੀ। ਪੱਚੀ ਡਿਗਰੀ ਟੈਂਪਰੇਚਰ ਇੱਥੇ ਇਸ ਵੇਲੇ ਹੈਗਾ। Brother, tell us what is the peak summer season in this country?
Sorry?
Peak summer season, summer when too much hot.
Uh, sir, Sri Lanka is the every day same. You have yeah, but it has just so many places the here to one hundred, one hundred seventy kilometers going there, same like a small England.
It's almost same all over.
It's very cold.
Okay, the normal temperature is uh, twenty-five, thirty like that.
Uh, yeah, here, yeah, no, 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 cool, very cold.
Not too much hot here. Okay,
Here, normally, normally, you go to Jaffna, little bit hot.
okay, okay, okay.
Yeah, you go to Nuwara Eliya, very cool.
Uh, tell us more uh, one thing. Uh, Colombo is capital and big city.
Yeah,
Kandy is also big city.
big city, but the same like a village.
Same like a village.
Yeah,
There is a cricket ground in Kandy.
yeah, here to one hundred ten kilometers.
one hundred ten kilometer.
Yeah.
ਤੀਜੀ ਲੱਗ ਗਈ ਲਿਖਣ ਜਮਾ।
ਨਾ ਨਾ, ਗੁਜਰਾਤੀਆਂ ਨਾਲ ਨਹੀਂ ਮਿਲਦੀ ਭਾਸ਼ਾ ਇਹਨਾਂ ਦੀ ਬਾਈ।
ਨਹੀਂ ਨਹੀਂ, ਲਿਖਣ ਦੇ ਤਾਮਿਲ ਨਾਲ, ਸੌਰੀ, ਹਾਂ ਤਾਮਿਲ।
ਇਹਨਾਂ ਦੀ ਤਾਮਿਲ ਨਾਲ ਮਿਲਦੀ ਆ, ਤਾਮਿਲ ਨਾਲ ਬਹਿਣ ਉੱਠਣ ਹੈਗਾ ਇਹਨਾਂ ਦਾ ਪੂਰਾ ਹੀ ਆ।
ਮਤਲਬ ਡਾਊਨ ਪਿਆ ਫਿਰ ਪੈ- ਪੈਸੇ ਇਹਨਾਂ ਦੇ ਕਰੋਨਾ ਤੋਂ ਕਰੋਨਾ ਤੋਂ ਬਾਅਦ।
ਪੈਸਾ ਡਾਊਨ ਆ ਆਪਣਾ, ਆਪਣੇ ਦੇ ਇੱਕ ਰੁਪਈਆ ਵੀਰੇ ਤੇ ਇਹਨਾਂ ਦੇ ਤਿੰਨ ਪੁਆਇੰਟ ਸੱਤਰ ਬਣ ਜਾਂਦੇ ਆਪਣੇ।
ਹੂੰ ਸੌ ਤੋਂ ਤਿੰਨ ਸੌ ਸੱਤਰ।
ਹਾਂ, ਆਪਣੇ ਦਸ ਰੁਪਈਏ ਇਹਨਾਂ ਦੇ ਸਾਢੇ ਸੈਂਤੀ ਰੁਪਈਏ ਬਣ ਜਾਂਦੇ ਆ।
ਹਾਂ,
ਇਹ ਦੇਸ਼ 'ਚ ਆਪਣੇ ਦੇਸ਼ ਦੀ ਕਰੰਸੀ ਥੋੜੀ ਜਿਹੀ ਉੱਚੀ ਆ।
ਨਹੀਂ ਹੁਣ ਜਿਵੇਂ ਇਹ ਕਹਿੰਦਾ ਵੀ ਕਰੋਨਾ ਤੋਂ ਪਹਿਲਾਂ ਡਾਲਰ ਦਾ ਸੀਗਾ ਡੇਢ ਸੌ, ਮਤਲਬ ਇੱਕ ਡਾਲਰ ਦਾ ਇਹਨਾਂ ਦਾ ਡੇਢ ਸੌ ਨਾ, ਹੁਣ ਸਾਢੇ ਤਿੰਨ ਸੌ ਇੱਕ ਦਾ।
ਹਾਂ ਹਾਂ ਹਾਂ,
ਹੁਣ ਕਰੰਸੀ ਡਾਊਨ ਹੀ ਹੋਈ ਫਿਰ ਕਰੋਨਾ ਤੋਂ ਬਾਅਦ।
ਆਹੋ, ਕਾ ਕਰੋਨਾ ਨੇ ਘਾਟਾ ਪਾਇਆ। ਇਹ ਦੇਸ਼ 'ਚ ਫਿਰਦਿਆਂ ਨੂੰ ਆਪਾਂ ਨੂੰ ਉਵੇਂ ਦੀ ਫੀਲਿੰਗ ਆਉਂਦੀ ਹੈ ਜਿਵੇਂ ਆਪਾਂ ਕੇਰਲਾ 'ਚ ਫਿਰਦੇ ਹੁੰਦੇ ਆ ਜਾਂ ਤਾਮਿਲਨਾਡੂ 'ਚ ਫਿਰਦੇ ਹੁੰਦੇ ਆ। ਲੋਕਾਂ ਦੇ ਮੂੰਹ ਮਾਂਦਰੇ ਵੀ ਉਹੋ ਜਿਹੇ ਆ ਤੇ ਰਹਿਣ ਸਹਿਣ ਵੀ ਉਹੋ ਜਿਹਾ ਹੀ ਆ ਤੇ ਖਾਣ ਪੀਣ ਵੀ ਉਹੋ ਜਿਹਾ। ਭੁੱਖ ਲੱਗੀ, ਅਸੀਂ ਬਾਈ ਨੂੰ ਆਖਿਆ ਕੋਈ ਖਾਣਾ ਪੀਣਾ ਕੀ ਖਾਈਏ? ਇਹ ਆਂਦਾ ਚੌਲ ਤੇ ਕੜ੍ਹੀ ਇੱਥੇ ਵਾਹਵਾ ਚੱਲਦੇ ਆ, ਉਹੀ ਖਾਣਾ ਦੱਖਣ ਭਾਰਤ ਵਾਲਾ ਜਿਹੜਾ ਇੱਥੇ ਮਿਲੂਗਾ। ਬੱਸਾਂ, ਟ੍ਰੈਫਿਕ ਕਾਨੂੰਨ, ਧੱਕਾ ਮੁੱਕੀ, ਇਹ ਸਾਰਾ ਕੁਛ ਉਵੇਂ ਹੀ ਚੱਲਦਾ। ਸੀਟ ਬੈਲਟ ਲਾਓ ਨਾ ਲਾਓ, ਹਿਸਾਬ ਕਿਤਾਬ ਆਪਣੇ ਨਾਲ ਦਾ ਹੀ ਹੈ ਇੱਥੇ। ਇਹ ਦੇਸ਼ ਚ ਆਉਣ ਦਾ ਸਾਡਾ ਸਬੱਬ ਇੱਕਦਮ ਹੀ ਬਣਿਆ। ਉਹਦਾ ਕਾਰਨ ਇਹ ਸੀ ਵੀ ਹਾਲ ਦੀ ਘੜੀ ਜਿਹੜੀਆਂ ਆਪਣੀਆਂ ਅੰਮ੍ਰਿਤਸਰ ਤੋਂ ਜਾਂ ਦਿੱਲੀ ਤੋਂ ਦੁਬਈ ਨੂੰ ਫਲਾਈਟਾਂ ਜਾਂਦੀਆਂ ਨੇ, abudhabi ਨੂੰ, ਉਹ ਮਹਿੰਗੀਆਂ ਬਾਹਲੀਆਂ। ਅਸੀਂ ਤਾਂ ਪਤਾ ਕੀਤਾ ਇੱਕ ਜਾਣੇ ਦਾ ਤੇਤੀ ਹਜ਼ਾਰ ਰੁਪਈਆ ਟਿਕਟ ਮਿਲਦੀ ਸੀਗੀ ਦੁਬਈ ਤੋਂ, ਨਹੀਂ ਅੰਮ੍ਰਿਤਸਰ ਤੋਂ ਦੁਬਈ ਦੀ।
ਆਉਣ ਵੇਲੇ ਜਿਹੜੀ ਦਸ ਹਜ਼ਾਰ ਚਾਹੀਦੀ ਆਪਾਂ ਨਾ
ਆਉਣ ਵੇਲੇ ਜਿਹੜੀ ਸਿਰਫ ਅਸੀਂ ਦਸ ਹਜ਼ਾਰ ਰੁਪਈਏ ਚੋਂ ਮੁੜ ਕੇ ਆਏ ਸੀਗੇ ਉਧਰੋਂ, ਤੇਤੀ ਤੇਤੀ ਹਜ਼ਾਰ ਰੁਪਈਆ ਇੱਕ ਇੱਕ ਜਾਣੇ ਦਾ।
ਦੇਖੀ ਹੋਈ
ਫਿਰ ਤਾਂ ਕਰਕੇ ਆ ਸਸਤੀ ਏਅਰਲਾਈਨ ਮਿਲੀ ਸੀਗੀ।
ਇਹਨਾਂ ਦਿਨਾਂ ਇਹਨਾਂ ਨੂੰ ਸੀਜ਼ਨ ਜਿਹਾ ਹੀ ਹੁੰਦਾ ਆਪੂ ਵੀ, ਬਾਹਰਲੇ ਦੇਸ਼ਾਂ ਵਾਲੇ ਵੀ ਆਉਂਦੇ ਇੱਧਰੋਂ, ਵਿਆਹ ਉਹ ਵੀ ਹੁੰਦੇ ਆ, ਆਉਣੀ ਜਾਣੀ ਚ ਵਧੀਆ ਹੁੰਦੀ ਜਾਂ ਤਾਂ ਟਿਕਟਾਂ ਮਹਿੰਗੀਆਂ ਹੁੰਦੀਆਂ ਨਾ ਨਾ।
ਸਿਆਲਾਂ 'ਚ ਫਿਰ ਟਿਕਟਾਂ ਮਹਿੰਗੀਆਂ ਹੋ ਜਾਂਦੀਆਂ ਵੇ, ਆਉਣ ਜਾਣ ਹੁੰਦਾ ਨਾ ਉਦੋਂ ਮਿੱਟੀ ਬਾਜਾਂ ਮਾਰਨ ਵਾਲਾ ਕੰਮ ਬਣ ਜਾਂਦਾ।
ਹਾਂ,
ਤੇ ਇਹ ਆਪਾਂ ਆਏ ਆ ਸ਼੍ਰੀਲੰਕਨ ਏਅਰਲਾਈਨ ਤੇ, ਇਹ ਤੇ ਸਾਨੂੰ ਟਿਕਟ ਮਿਲੀ ਆ ਸਤਾਰਾਂ ਕੁ ਹਜ਼ਾਰ ਦੀ, ਮਤਲਬ ਦੋਹਾਂ ਦਾ ਹੱਲ ਸਾਡਾ ਪੈਂਤੀ ਛੱਤੀ ਹਜ਼ਾਰ ਸੈਂਤੀ ਹਜ਼ਾਰ ਚ ਹੋ ਗਿਆ ਤੇ ਉਧਰ ਇੱਕ ਜਣੇ ਤੇਤੀ ਹਜ਼ਾਰ ਲੱਗਦਾ। ਤਾਂ ਕਰਕੇ
ਪਰ ਇਹਨਾਂ ਵੀ ਖੱਜਲ ਕੀਤੇ ਇਹਨਾਂ ਨੇ ਬਹੁਤ ਏਅਰਲਾਈਨ ਵਾਲਿਆਂ ਨੇ।
ਏਅਰਲਾਈਨ ਮਾਤੜਾ ਏਅਰਲਾਈਨ ਆ ਵਿਚਾਰਿਆਂ ਦੀ, ਇਹ Sri lanka ਵਾਲਿਆਂ ਦੀ, ਕਿਉਂਕਿ ਇਹ ਸ਼ੱਕੀ ਜੇ ਵਾਲੇ ਆ। ਸਾਨੂੰ ਏਅਰਪੋਰਟ ਤੇ ਪੁੱਛੀ ਗਏ ਬਈ ਟਿਕਟ ਦਿਖਾ ਦਿਓ, ਟਿਕਟ ਚੱਲ ਹੈਗੀ ਸੀਗੀ, ਹੋਟਲ ਬੁਕਿੰਗ ਦਿਖਾ ਦਿਓ, ਐਂ ਕਰ ਦਿਓ। ਫਿਰ ਉਹਨੂੰ ਦਿਖਾਇਆ ਸਾਰਾ, ਦੱਸਿਆ ਆਪਦੇ ਬਾਰੇ, ਫਿਰ ਮਨਾ ਕੇ ਮਨਾਇਆ ਇਹਨਾਂ ਨੂੰ, ਫਿਰ ਜਹਾਜ਼ 'ਚ ਚੜ੍ਹੇ ਆਪਾਂ ਇਹਨਾਂ ਦੇ।
ਅਖੀਰ ਨੂੰ ਉਹਨਾਂ ਨੂੰ ਅੰਗਰੇਜ਼ੀ 'ਚ ਗੱਲ ਕਰਕੇ ਉਹਨਾਂ ਨੂੰ ਪ੍ਰਭਾਵਿਤ ਕਰਨਾ ਪਿਆ ਵੀ ਹਾਂ।
ਹਾਂ, ਫਿਰ ਅੰਗਰੇਜ਼ੀ ਸੁੱਖ ਨਾਲ ਮੁੰਡੇ ਨੂੰ ਬਹੁਤ ਆਉਂਦੀ ਹੈ ਸ਼ੁਰੂ ਤੋਂ ਬਾਈ ਬਰਥ ਹੀ, ਘਰ ਦਾ ਮਾਹੌਲ ਹੀ ਇਹੋ ਜਿਹਾ ਰਿਹਾ ਅੰਗਰੇਜ਼ੀ ਵਾਲਾ।
ਹੂੰ ਮੰਮਾ ਨੇ ਮੰਮਾ ਨੇ ਪਰਵਰਿਸ਼ ਹੀ ਏਦਾਂ ਕੀਤੀ ਆ,
ਹਾਂ, ਪਰਵਰਿਸ਼ ਤਾਂ ਹਿੰਦੀ 'ਚ ਆਵੜਿਆ ਤੂੰ,
ਆਪਣੀ ਅੰਗਰੇਜ਼ੀ ਇਹੋ ਜਿਹੀ ਆ।
ਬੋਰਨ ਐਂਡ ਬਰੋਟ ਅਪ।
ਹਾਂ,
ਪੱਚੀ ਛੱਬੀ ਡਿਗਰੀ ਟੈਂਪਰੇਚਰ ਇੱਥੋਂ ਦਾ ਹੈਗਾ। ਜਿਵੇਂ ਆਪਣੇ ਮਾਰਚ 'ਚ ਪਿਛਲੇ ਪੱਖ 'ਚ ਜਾਂ ਅਪ੍ਰੈਲ ਦੀ ਸ਼ੁਰੂਆਤ 'ਚ ਸੇਕ ਜਿਹਾ ਵੱਜਦਾ ਹੁੰਦਾ ਥੋੜਾ ਥੋੜਾ ਜਿਹਾ, ਉਹੋ ਜਿਹਾ ਸੇਕ ਇੱਥੇ ਵੱਜੀ ਜਾਂਦਾ। ਤੇ ਇੱਕ ਢਾਬਾ, ਇੱਥੇ ਬਹਿ ਕੇ ਰੋਟੀ ਪਾਣੀ ਖਾਂਦੇ ਆ। ਕਿਹੜਾ ਭੁੱਖ ਬਹੁਤ ਲੱਗੀ ਹੋਈ ਆ। ਸਮਾਂ ਦੁਪਹਿਰ ਦਾ ਸਾਢੇ ਗਿਆਰਾਂ ਹੋਏ ਆ। ਆਜੋ ਭਾਜੀ।
One plate without rice.
Spoon spoon ਚਮਚੇ ਨਾਲ ਖਾਣ ਦਾ ਰਿਵਾਜ ਨਹੀਂ ਨਾ ਹੈਗਾ, ਹੱਥਾਂ ਨਾਲ ਖਾਂਦੇ ਆ।
ਉਨਕੋ ਬੋਲੋ ਜੇ ਵੈਜ ਆਲੂ ਵਿਦ ਨੋ ਰਾਈਸ।
ਤੇ
ਪੈਨਾਡੋਲ ਨਹੀਂ, ਪੈਰਾਸੀਟਾਮੋਲ ਲੈ ਲਈਏ।
Thank you.
අයියා.
ਮਾਈ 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 ਖਾਣਾ।
ਮਾਈ ਖਾਣਾ।
ਉਹਦੇ ਦਾਲ ਸਬਜ਼ੀ ਠੀਕ ਸੀ ਨਾ।
ਵਧੀਆ ਸੀ ਰੋਟੀ। Sri lanka ਦੀ ਰਾਜਧਾਨੀ ਸ਼ਹਿਰ ਕੋਲੰਬੋ ਇੱਥੋਂ ਸ਼ੁਰੂ ਹੋ ਜਾਂਦਾ। ਆਹ ਪੁਲ ਜਿਹਾ ਬਣਿਆ ਹੋਇਆ ਇੱਕ, ਤੇ ਉਹ ਸਾਹਮਣੇ ਇੱਕ ਲੰਮਾ ਜਿਹਾ ਬੁਰਜ ਦੀਂਦਾ, ਉਹਨੂੰ ਕਹਿੰਦੇ ਆ ਲੋਟਸ ਟਾਵਰ। ਉਹਦੇ ਵੱਲ ਨੂੰ ਜਾਈ ਜਾਂਦੇ ਆ। ਉਹਦੇ ਉੱਤੇ ਵੀ ਚੜਿਆ ਜਾਂਦਾ, ਆਲੇ ਦੁਆਲੇ ਸਾਰਾ ਸਾਰਾ ਸ਼ਹਿਰ ਦਿਸਦਾ। ਇੰਨਾ ਆਪਣੇ ਕੋਲੇ ਸਮਾਂ ਨਹੀਂ ਹੈਗਾ, ਸਮਾਂ ਮੋਟਾ ਮੋਟਾ ਗੇੜਾ ਦੇਣ ਦਾ ਹੀ ਆ। ਤੇ ਮੋਟਾ ਮੋਟਾ ਇਹ ਸ਼ਹਿਰ ਨੂੰ ਦੇਖਦੇ ਆ। ਪੋਰਟ, ਫੋਰਟ ਆ ਸਾਰੀਆਂ, ਜਿਵੇਂ ਜਿਵੇਂ ਇੱਧਰ ਨੂੰ ਸ਼ਹਿਰ ਨੂੰ ਜਾਈ ਜਾਂਦੇ ਆ ਵੱਡੇ ਸ਼ਹਿਰ ਵੱਲ, ਇਹ ਪੁਲ ਪਲ ਵੱਧ ਬਣੇ ਹੋਏ ਆ ਤੇ ਦੂਜਾ ਸੜਕਾਂ ਸੁੜਕਾਂ ਤੇ ਆਲਾ ਦੁਆਲਾ ਸਫਾਈ ਵੱਧ ਆ ਇੱਧਰ ਨੂੰ। ਕੋਲੰਬੋ ਦੇ ਜਿਹੜੇ ਇਲਾਕੇ 'ਚ ਆਪਾਂ ਇਸ ਵੇਲੇ ਫਿਰਦੇ ਆ, ਇਹਨੂੰ ਡਾਊਨਟਾਊਨ ਕਿਹਾ ਜਾਂਦਾ।
ਪਹੁੰਚ ਗਏ ਆਪਾਂ ਕੋਲੰਬੋ।
ਹਾਂ, ਕੋਲੰਬੋ ਪਹੁੰਚ ਵਿੱਚ ਤੇ ਪਹੁੰਚੇ ਹੋਏ ਆ Dev. ਕਿਸੇ ਵੀ ਸ਼ਹਿਰ ਦੀ ਮੁੱਖ ਜਗ੍ਹਾ ਜਿੱਥੇ ਖਾਸ ਖਾਸ ਥਾਵਾਂ ਹੋਣ, ਇਹਨੂੰ ਕਹਿੰਦੇ ਆ ਲੋਟਸ ਟਾਵਰ।
ਟਾਵਰ ਦਾ ਕੀ ਨਾਮ? Lotus tower.
ਲੋਟਸ ਕਹਿੰਦੇ ਆ ਕਮਲ ਦੇ ਫੁੱਲ ਨੂੰ। ਉਹ ਤਾਂ ਪੱਤੇ ਜਿਹੇ ਕੱਢੇ ਹੋਏ ਨੇ Dev. ਬੁਰਜ ਖਲੀਫੇ ਵਾਂਗੂ ਬਾਈ ਕਹਿੰਦਾ ਇਹਦੇ ਵੀ ਤਾਂ ਚੜਿਆ ਜਾਂਦਾ।
ਅੱਛਾ, ਠੀਕ ਆ।
ਤੇ ਤਾਂ ਇਹਦੀ ਟਿਕਟ ਆ ਪੰਦਰਾਂ ਸੌ ਸ਼੍ਰੀਲੰਕਨ ਰੁਪਈ।
ਹੋਰ ਤੇ
ਹੈਂ,
ਆਪਣਾ ਤਿੰਨ ਸੌ ਹੋ ਗਿਆ।
ਆਪਣੇ ਨਾਲ ਤਿੰਨ ਸੌ ਨਹੀਂ, ਆਪਣੇ ਨਾਲ ਵੱਧ ਬਣੂ ਯਾਰ।
ਆਪਣਾ ਸੌ ਦੇ ਕਿੰਨੇ ਬਣਦੇ ਆ? ਤਿੰਨ ਸੌ ਸੱਤਰ,
ਆ ਤਿੰਨ ਸੌ ਸੱਤਰ ਬਣਦੇ ਆਪਣੇ ਸੌ ਦੇ ਇੱਥੇ।
ਚਾਰ ਸੌ ਲਾ ਲਾ ਫਿਰ।
ਹਾਂ, only photo here, it's expensive ticket. ਆਹ ਲਿਖਿਆ ਹੋਇਆ ਇੱਧਰ ਕੋਲੰਬੋ ਲੋਟਸ ਲੋਟਸ ਟਾਵਰ। ਆਹ ਮਨਾਰ ਖੜਾ ਹੋਇਆ ਇਧਰਲੇ ਪਾਸੇ। ਉੱਚੀਆਂ ਬਿਲਡਿੰਗਾਂ ਬਹੁਤੀਆਂ ਤਾਂ ਨਹੀਂ, ਪਰ ਇੰਨੀਆਂ ਕਿ ਸ਼ਹਿਰ ਦੇ ਵਿੱਚ ਹੈਗੀਆਂ ਨੇ। ਅਕਸਰ ਰਾਜਧਾਨੀ ਹੈ ਦੇਸ਼ ਦੀ, ਤੇ ਰਾਜਧਾਨੀ ਦਾ ਪ੍ਰਭਾਵ ਮਾੜਾ ਮੋਟਾ ਤਾਂ ਖੈਰ ਹੁੰਦਾ ਹੀ ਹੁੰਦਾ। Sri lanka ਇੱਕ ਛੋਟਾ ਮੁਲਕ ਆ। ਤੇ ਆ ਇਧਰ ਦੂਜੇ ਦਰਖਤ ਆਪਣੇ ਗਵਾਂਢੀ ਆ, ਰਾਜ ਦੇਸ਼ ਆ ਇਹ, ਤਾਂ ਕਰਕੇ ਦਰਖਤ ਸਾਰਾ ਕੁਝ ਉਵੇਂ ਦਾ ਇੱਥੇ ਭੁਲੇਖਾ ਪੈਂਦਾ। ਰੇਹੜੀਆਂ ਰੂੜੀਆਂ ਲੱਗੀਆਂ ਨੇ, ਬੱਸਾਂ ਦਾ ਮੂੰਹ ਮਾਂਦਰਾ, ਸਾਰਾ ਕੁਝ India ਨਾਲ ਦਾ ਹੀ ਆ। ਭਾਜੀ
ਹਾਂਜੀ, ਆਪ ਫੋਟੋ ਕਰਾ ਲਈ ਉਹਦਾ ਆਪਾਂ ਇੱਥੇ
ਵਧੀਆ ਫਿਰ ਆਪਾਂ ਹਾਂ ਫੋਟੋ ਉੱਥੇ ਖੜ ਕੇ ਖਿਚਾ ਲੈਂਦੇ ਆ ਕਿਸੇ ਤੋਂ, ਸਿਆਣੇ ਜਿਹੇ ਬੰਦੇ ਤੋਂ।
ਕਪਲ ਪੋਚ, ਕਪਲ ਚੱਪਲ ਪੋਚ ਫੋਟੋ ਕਰਵਾ ਲਈ।
ਕਪਲ ਪੋਚ ਮਾਰ ਲਈਏ। ਅੰਦਰ ਜਾਣ ਨਹੀਂ ਦਿੰਦੇ ਯਾਰ, ਟਿਕਟ ਲਾਈ ਬੈਠੇ ਆ। ਹੈਂ, ਕੋਈ ਨਾ ਵੀਰੇ, ਲਿਫਟ 'ਚ ਜਾਂਦੇ ਆ ਕਹਿੰਦੇ ਤਾਹਾਂ ਦੀ।
ਕੋਈ ਨਹੀਂ,
ਹੈਂ,
ਮੈਂ ਕੋਈ ਨਹੀਂ, ਤੇਰੇ ਸਾਈਕਲ ਚੱਕ ਕੇ ਆਏ ਉਦੋਂ ਉਦੋਂ ਬਣਾਂਗੇ ਵਿੱਚ।
ਤੇ ਟਾਈਮ ਘੱਟ ਆਪਣੇ ਕੋਲੇ Dev ਸਿਆਂ, ਸਾਢੇ ਬਾਰਾਂ ਹੋ ਗਏ ਵੀਰੋ।
ਵਾਰਮਾ ਭਟੂਰਾ
ਬਾਰਵਾਂ ਆਪਾਂ ਇਹ
ਹੋਇਆ।
ਜਿਹੜਾ ਦੇਸ਼ ਆਪਾਂ ਘੁੰਮੀ ਜਾਂਦੇ ਹਾਂ Sri lanka, Sri lanka ਦੇ ਵਿੱਚ ਸਟੇਟਾਂ ਨਹੀਂ ਹੈਗੀਆਂ। ਇਹ ਸਾਨੂੰ ਗੱਲ ਟੈਕਸੀ ਵਾਲੇ ਬਾਈ ਨੇ ਦੱਸੀ ਆ। ਇਹਦੇ ਨੌ ਜ਼ਿਲ੍ਹੇ ਨੇ ਤੇ Sri lanka ਨਾਰਥ ਤੋਂ ਜਦੋਂ ਆਪਾਂ ਸਾਊਥ ਨੂੰ ਜਾਂਦੇ ਆ ਤਾਂ ਛੇ ਸੌ ਕਿਲੋਮੀਟਰ ਲੰਬਾ, ਜਦੋਂ ਈਸਟ ਤੋਂ ਵੈਸਟ ਨੂੰ ਜਾਂਦੇ ਆ ਤਾਂ ਇਹ ਪੰਜ ਸੌ ਅੱਸੀ ਕਿਲੋਮੀਟਰ ਚੌੜਾ ਇਹ ਜਿਹੜਾ Sri lanka ਹੈਗਾ। ਨਿੱਕਾ ਦੇਸ਼ ਆ।
ਸਰ ਜੀ, ਉੱਤਰ ਤੋਂ ਦੱਖਣ ਦਾ ਕਿੰਨਾ ਤੇ ਪੂਰਬ ਤੋਂ ਪੱਛਮ ਦਾ ਕਿੰਨਾ, ਉਹ ਵੀ ਸਮਝਾਓ ਜੀ।
ਆਹੋ, ਪੂਰਬ ਤੋਂ ਪੱਛਮ ਤਾਂ ਹੈਗਾ ਪੰਜ ਸੌ ਅੱਸੀ
ਨਹੀਂ ਨਹੀਂ, ਅਸੀਂ ਨਾ ਐਕਚੁਅਲੀ ਅਸੀਂ ਕਾਰ ਤੇ ਘੁੰਮਦੇ ਹੁੰਦੇ।
ਤੇ ਇਹਦੇ ਨੌ ਜ਼ਿਲ੍ਹੇ ਨੇ ਇਹਦੇ, ਤੇ ਕੈਂਡੀ ਇਹਦਾ ਇੱਕ ਹੋਰ ਵੱਡਾ ਸ਼ਹਿਰ ਆ। ਇਹ ਮੋਟੀਆਂ-ਮੋਟੀਆਂ ਗੱਲਾਂ ਸਾਨੂੰ ਬਾਈ ਨੇ ਦੱਸੀਆਂ ਨੇ, ਜਿਹੜਾ ਬਾਈ ਆਪਣੇ ਨਾਲ ਬੈਠਾ ਤੇ ਬਾਈ ਆਪਣੇ ਨਾਲ ਇਹ ਬੈਠਾ। Now where we go now?
Now we want to go to the beach.
Yeah, beach.
Beach.
I am swimming. Uh, I am ਮਗਰਮੱਛ।
We are swimming there.
You swimming?
No, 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 no much time. We just kidding. ਦੱਖਣ ਭਾਰਤ ਦੀਆਂ ਸਟੇਟਾਂ ਵਾਂਗੂ ਇਹ ਦੇਸ਼ ਵੀ ਪੂਰਾ ਹਰਾ ਭਰਿਆ ਤੇ ਇੱਥੇ ਜਿਹੜੇ ਨਾਰੀਅਲ ਦੇ ਦਰਖਤ ਆ ਉਹ ਵਾਹਵਾ ਇੱਥੇ। ਤੇ ਸ਼ਹਿਰ 'ਚ ਫਿਰਦੇ ਆ, ਇੱਥੇ ਹੋਰ ਦਰਖਤ ਨੇ, ਬੋਹੜ ਤੇ ਬਾਕੀ ਦੂਜੇ ਜਿਨ੍ਹਾਂ ਦੇ ਆਪਾਂ ਨਾਂ ਨਹੀਂ ਜਾਣਦੇ। ਤੇ ਆਹ ਸ਼ੀਸ਼ਾ ਚੜਾ ਚੜਾਉਣ ਵਾਲਾ ਵੀਰੇ ਯਾਰ ਆਪਣਾ ਦਿਸ। ਅੱਛਾ ਠੀਕ ਆ, ਹਵਾ ਪੈਂਦੀ ਸੀਗੀ। ਬਾਕੀ ਜਿਹੜੇ ਕ੍ਰਿਕਟ ਵਾਲੇ ਵੱਡੇ ਖਿਡਾਰੀ ਆ ਜਿਵੇਂ ਜੈਸੂਰੀਆ, ਮੁਥਈਆ ਮੁਰਲੀਧਰਨ ਐਂਡ ਮੁਰਲੀਧਰਨ ਨਾ ਉਹ bowler
Murdan is the here Kandy.
Muralitharan from Kandy and Jayasuriya.
Yeah. Yes, so you're from the Galle.
Okay okay. Sri Lanka cricket team playing well, nice cricket team.
Yeah, well. Yeah.
Uh, but this time they don't perform very not good.
Yeah, some problem. Sometime no, because it's sport no.
Yeah, some problem. Yeah, there is a Buddhist temple.
Yeah, it's Buddhist temple.
ਸੱਤਰ ਪਰਸੈਂਟ ਆਬਾਦੀ ਇਸ ਦੇਸ਼ ਦੇ ਵਿੱਚ ਬੁੱਧ ਧਰਮ ਦੀ ਹੈ ਤੇ ਤਾਂ ਕਰਕੇ ਬੋਧੀ ਮੰਦਿਰ ਇੱਥੇ ਦੇਖਣ ਨੂੰ ਮਿਲਦੇ ਆ। ਤੀਹ ਫੀਸਦੀ, ਅਠਾਈ ਉਨੱਤੀ ਫੀਸਦੀ ਆਪਾਂ ਕਹਿ ਲਈਏ ਵੀ ਇੱਥੇ ਹੈਗੇ ਨੇ second largest religion in Sri Lanka Hindu,
Yeah. No, no, the first is the Buddhist, second Hindu.
first Buddhist, second Hindu, after that Christian,
Yeah, Christian, fourth Muslim.
Muslim and few Sikh people also.
Yeah. Yeah.
Okay, there is a Gurdwara in Colombo.
Yes.
ਬਾਈ ਨੇ ਦੱਸਿਆ ਗੁਰਦੁਆਰਾ ਸਾਹਿਬ ਵੀ ਹੈਗਾ ਇੱਥੇ। ਤੇ Sri lanka ਦੇ ਕੁਝ ਮਿੱਤਰ ਬੇਲੀ ਮੈਸੇਜ ਕਰਦੇ ਹੁੰਦੇ ਆ ਤੇ ਉਹ ਬਾਈਆਂ ਦੇ ਹੁਣ ਨੰਬਰ ਆਪਣੇ ਕੋਲ ਹੈ ਨਹੀਂ, ਨਹੀਂ ਫਿਰ ਉਹਨਾਂ ਨੂੰ ਵੀ ਮਿਲ ਮਿਲਾ ਲੈਂਦੇ। ਆਓ ਇਧਰ ਟਾਵਰ ਟੂਵਰ ਬਣੀ ਜਾਂਦੇ ਆ। ਸਮੁੰਦਰ ਦੇ ਕੰਢੇ ਵਸੇ ਸ਼ਹਿਰਾਂ ਦੇ ਸੀ ਫੇਸਿੰਗ ਅਪਾਰਟਮੈਂਟ ਹੁੰਦੇ ਆ ਤੇ ਇਹ ਇੱਥੋਂ ਦੀ ਸੀ ਫੇਸਿੰਗ ਅਪਾਰਟਮੈਂਟ ਆ, ਜਿਹਨੂੰ ਆਪਾਂ ਜਾਂ ਕਹਿ ਲਈਏ ਵੀ ਇੱਕ ਮੈਰਨ ਡਰਾਈਵ ਆ ਇੱਥੋਂ ਦੀ। ਸਮੁੰਦਰ ਦੇ ਕੰਢੇ ਕੰਢੇ ਦਾ ਮਾਹੌਲ ਆ ਇਹ। ਤੇ ਵੀਰ ਹੋਣੀ ਕਹਿੰਦੇ ਵੀ ਇੱਥੇ ਉਹ ਵੀ ਹੈਗਾ, ਕੀ ਕਹਿੰਦੇ ਹੁੰਦੇ ਆ, ਬੀਚ ਤਾਂ ਚੱਲ ਹੁੰਦੇ ਹੀ ਹੁੰਦੇ ਆ ਸਮੁੰਦਰਾਂ ਦੇ ਕੰਢੇ, ਕੋਲੰਬੋ ਬੀਚ। ਮਾੜਾ ਮੋਟਾ ਉਧਰ ਨੂੰ ਗੇੜੇ ਗੂੜੇ ਦਿੰਦੇ ਆ।
ਹੁਣ ਆਪਾਂ ਇੱਥੇ ਆ ਕੇ ਖੜ ਗਏ ਸਮੁੰਦਰ ਦੇ ਕੰਢੇ ਤੇ। ਇਹ ਸੋਹਣਾ ਮਾਹੌਲ ਹੈ ਇੱਥੋਂ ਦਾ। ਬੀਚ ਤੇ ਘਾਹ ਜਿਹਾ ਲੱਗਾ ਹੋਇਆ, ਇਹ ਹਰਾ ਹਰਾ ਭਰਾ ਘਾਹ ਦਾ ਮੈਦਾਨ ਬਣਾਇਆ ਹੋਇਆ ਤੇ ਇਧਰਲੇ ਪਾਸੇ ਉੱਚੀਆਂ ਬਿਲਡਿੰਗਾਂ ਜਿਨ੍ਹਾਂ ਦੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ। ਸਮੁੰਦਰ ਦਾ ਕੰਢਾ। Dev ਭਾਜੀ, ਅਹ ਇੱਧਰ ਦੇਖ ਬਾਈ। ਅਸਲ ਦੇ ਵਿੱਚ ਹੁਣ ਆਪਾਂ ਨਾ ਸਾਗਰ ਦੇ ਕੰਢੇ ਤੇ ਨਹੀਂ ਖੜੇ, ਆਪਾਂ ਮਹਾਸਾਗਰ ਦੇ ਕੰਢੇ ਤੇ ਖੜੇ ਆ। This is not a sea, this is ocean, Indian Ocean. Indian Ocean ਇਸ ਵੇਲੇ ਆਪਣੀਆਂ ਅੱਖਾਂ ਦੇ ਸਾਹਮਣੇ ਆ।
ਉਹ ਜਿਹੜਾ ਉਹ ਕਿੱਦਾਂ ਉਹ ਆਉਂਦਾ ਹੁੰਦਾ ਓਸ਼ਨ ਵਾਟਰ ਹਨਾ?
Ocean water.
ਮੈਂ ਤਾਂ ਉਹੀ ਤੂੰ ਹੀ ਕਹਤਾ।
ਪਤੰਗਬਾਜ਼ੀ ਵੀ ਕਰੀ ਜਾਂਦੇ ਆ ਚੋਬਰ ਦੇ। ਅੱਜ ਦੇ ਦਿਨ ਦੇ ਵਿੱਚ ਆਪਾਂ ਕਈ ਰੰਗ ਦੇਖ ਲੈਣੇ ਆ। ਸਮੁੰਦਰ ਦਾ ਕੰਢਾ ਵੀ ਦੇਖ ਲੈਣਾ, ਦਿੱਲੀ ਦੀ ਠੰਡ ਵੀ ਦੇਖ ਲਈ, ਪੰਜਾਬ ਦੀ ਠੰਡ ਵੀ ਦੇਖ ਲਈ ਤੇ ਇੱਥੋਂ ਦੀ ਤਪਸ਼ ਵੀ ਦੇਖੀ ਜਾਂਦੇ ਆ। ਨਾਰੀਅਲ ਦੀ ਧਰਤੀ ਤੇ ਫਿਰਦੇ ਆ ਤੇ ਰਾਤੋਂ ਰਾਤ ਦਿਨੇ ਰਾਤੋਂ ਰਾਤ ਸਫ਼ਰ ਕਰਦੇ ਕਰਦੇ ਆਪਾਂ ਖਜੂਰਾਂ ਦੀ ਧਰਤੀ ਤੇ ਪਹੁੰਚ ਜਾਂਗੇ, ਹਰੇ ਭਰੇ ਦਰਖਤਾਂ ਤੋਂ ਟਿੱਬਿਆਂ ਦੀ ਧਰਤੀ ਵੱਲ। ਪੰਜਾਬ ਤੋਂ ਕਹਿ ਲਈਏ ਵੀ ਸਿੱਧਾ ਆਪਾਂ abudhabi ਜਾਵਾਂਗੇ ਵਾਇਆ Sri lanka. ਇੱਥੇ ਆਹ ਬਾਜਾਂ ਬਾਜ ਵਰਗੀ ਇਹਨਾਂ ਦੀ ਸ਼ੇਪ ਆ, ਪਤੰਗ ਆ, ਉੱਚੀਆਂ ਬਿਲਡਿੰਗਾਂ ਦੀਂਦੀਆਂ ਨੇ, ਕੰਮ ਕਰਦੀਆਂ ਬੀਬੀਆਂ ਦੀਂਦੀਆਂ, ਕੋਈ ਕੁਲਫੀਆਂ ਵੇਚੀ ਜਾਂਦਾ, ਕੋਈ ਕੁਰਕੁਰੇ ਮਰੁੰਡੇ ਵੇਚੀ ਜਾਂਦਾ, ਕੋਈ ਜਵਾਕਾਂ ਨੂੰ ਛਤਰੀ ਦੇ ਕੇ ਖੜਾ ਤੇ ਕੋਈ ਇਧਰ ਚਾਟ ਪਾਪੜੀ ਸਟਰੀਟ ਫੂਡ ਚੱਲੀ ਜਾਂਦਾ। ਸਮੁੰਦਰ ਦੇ ਕੰਢੇ ਇਹਨਾਂ ਲਹਿਰਾਂ ਦੀ ਆਵਾਜ਼ ਸੁਣਦੇ ਸੁਣਦੇ ਆਪਦਾ ਇਹ ਪਰਿਵਾਰਾਂ ਨਾਲ ਚਿੱਲ ਕਰੀ ਜਾਂਦੇ ਆ। ਜਹਾਜ਼ ਵੱਡੀ ਸ਼ੈ ਹੁੰਦਾ, ਚੱਕ ਕੇ ਬੰਦੇ ਨੂੰ ਕਿਤੋਂ ਕਿਤੇ ਮਾਰਦਾ। ਅੱਜ ਉਹਨੇ ਤਿੰਨ ਘੰਟਿਆਂ ਦੇ ਵਿੱਚ ਤੇਈ ਸੌ ਛਿਆਨਵੇਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਤੇ ਫਿਰ ਆਪਾਂ ਨੂੰ ਇਸ ਸਮੁੰਦਰ ਦੇ ਕੰਢੇ ਲਿਆ ਖਿਲਾਰਿਆ। ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਇੱਧਰ ਆਪਦਾ ਹਾਸਾ ਠੱਠਾ ਕਰੀ ਜਾਂਦੇ ਆ, ਫੋਟੋਆਂ ਖਿੱਚੀ ਜਾਂਦੇ ਆ, ਨਹਾਉਂਦੇ ਤਾਂ ਖੈਰ ਨਹੀਂ, ਪੈਰ ਪੂਰ ਭਿਓਈ ਜਾਂਦੇ ਆ। ਤੇ ਇਧਰਲੇ ਪਾਸੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮੈਰਿਨ ਡਰਾਈਵ ਕੋਲੰਬੋ,
ਬਾਬਾ ਉਹ ਮਾਹੌਲ ਜਿਹਾ ਬਣਿਆ ਪਿਆ, ਉਹ ਬੰਬੇ ਦੀ ਕਿਹੜੀ ਜੂਹੂ ਬੀਚ ਵਾਲਾ ਮਾਹੌਲ ਜਿਹਾ ਨਾ।
ਬੰਬੇ ਬੰਬੇ ਜੂਹੂ ਵੀ ਕਹਿ ਲਾ ਜਾਂ ਤੇ ਮੈਰਿਨ ਡਰਾਈਵ ਤੇ ਵੀ ਵਧੀਆ ਮਾਹੌਲ ਹੁੰਦਾ ਕਲਾਬਾ ਦੇ ਇਲਾਕੇ ਦੇ ਵਿੱਚ ਬੰਬੇ ਦਾ, ਹਨਾ। ਮੈਰਿਨ ਡਰਾਈਵ ਸਾਰੇ ਕਿਤੇ ਹੁੰਦੀ ਆ, ਦੁਬਈ ਵੀ ਹੈਗੀ ਆ।
ਆਹ ਸਮੁੰਦਰ ਨਾਲ ਤੁਰਨ ਫਿਰਨ ਦਾ ਲਾਂਘਾ ਕਹਿ ਸਕਦੇ ਆਪਾਂ।
ਹਾਂ, ਫਿਰ ਆਪਾਂ ਹੋਈਏ ਬਾਈ ਵੱਲ ਨੂੰ ਚੱਲੀਏ, ਆਪਾਂ ਇੱਕ ਅੱਧੀ ਥਾਂ ਹੋਰ ਦੇਖ ਲਈਏ।
ਹਾਂ ਬਾਈ।
ਇਧਰ ਬਾਈ ਵਰਗੇ ਗੋਲ ਟੋਪੀਆਂ ਲਈ ਫਿਰਦੇ ਆ, ਸੋਹਣਾ ਮਾਹੌਲ ਆ।
ਲਾਈਟ ਜਿਹਾ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਇਹਨਾਂ ਦਾ ਬਹਿਣ ਉੱਠਣਾ ਜਿਹੜਾ ਉਹ ਦੱਖਣ ਭਾਰਤ ਦੇ ਲੋਕਾਂ ਨਾਲ ਹੈਗਾ, ਤਾਮਿਲ ਲੋਕਾਂ ਨਾਲ ਹੈਗਾ। ਜਿਨ੍ਹਾਂ ਨੇ ਮਾੜਾ ਮੋਟਾ ਇਤਿਹਾਸ 'ਚ ਮਾੜਾ ਮੋਟਾ ਧਿਆਨ ਦਿੰਦੇ ਆ ਆਪਾਂ, ਜੇ ਕਿਸੇ ਨੇ ਲਿੱਟੇ ਮੂਵਮੈਂਟ ਬਾਰੇ ਪੜ੍ਹਿਆ ਹੋਵੇ, ਪ੍ਰਭਾਕਰਨ ਹੋਣਾ ਬਾਰੇ, ਤਾਂ ਲਿੱਟੇ ਹੋਣਾ ਦਾ ਲਿੱਟੇ ਦਾ ਇੱਧਰ ਆਉਣ ਜਾਣ ਆਮ ਹੀ ਹੁੰਦਾ ਸੀ Sri lanka ਦੇ ਵਿੱਚ। ਤੇ ਇਹਨਾਂ ਲੋਕਾਂ ਦਾ ਆਪਸੀ ਸਹਿਚਾਰ ਵਾਹਵਾ, ਉਧਰ ਉਧਰ ਹੀ ਸਾਕ ਵੀ ਕਰਦੇ ਆ ਵੀ Sri lanka ਦੇ ਮੁੰਡੇ ਕੁੜੀਆਂ ਉਧਰ ਵੀ ਵਿਆਹੇ ਜਾਂਦੇ ਆ ਤੇ ਇੱਧਰ ਵੀ ਉਵੇਂ ਦਾ ਹੁੰਦਾ। ਇਹਦੇ ਨਾਲ ਹੀ ਭਾਸ਼ਾ ਦੀ ਸਾਂਝ ਵੀ ਹੈਗੀ ਆ, ਹਿੰਦੀ ਦਾ ਮਾੜੀ ਮੋਟੀ ਬੋਲ ਹੀ ਲੈਂਦੇ ਵਿੱਚ ਕੋਈ ਨਾ ਕੋਈ Dev, ਉਹ ਅੰਗਰੇਜ਼ੀ ਵੀ ਬੋਲਦੇ, ਟੈਕਸੀਆਂ ਟੁਕਸੀਆਂ ਵਾਲੇ ਟੈਕਸੀਆਂ
ਇਹਨਾਂ ਦੀ ਭਾਸ਼ਾ ਦੀ ਸਾਂਝ ਵੀ ਹੈਗੀ ਆ। ਮੈਨੂੰ ਯਾਰ ਐਂ ਲੱਗਦਾ ਵੀ ਇਹਨਾਂ ਦੀ ਲਿਪੀ ਵੀ ਮਿਲਦੀ ਜੁਲਦੀ ਹੋਊਗੀ ਯਾਰ, ਹਨਾ?
ਲਿਪੀ ਮਿਲਦੀ ਆ, ਉਹ ਜਲੇਬੀ ਜੀ ਬਣਦੀ ਆ।
ਜਲੇਬੀਆਂ ਜਿਹੀਆਂ ਬਣਦੀਆਂ।
ਹਾਂ, ਇਹਦੇ ਨਾਲ ਹੀ ਜੁੜਦੀ ਜੀ ਗੱਲ ਇੱਕ ਹੋਰ ਆ। ਪਹਿਲਾਂ Sri lanka ਨੂੰ ਸਿਰਫ ਜਹਾਜ਼ ਤੇ ਆ ਜਾਂਦਾ ਸੀ ਉੱਡ ਕੇ, ਹੁਣ ਆਪਾਂ ਦੇਖਦੇ ਹਾਂ ਨਕਸ਼ੇ ਦੇ ਵਿੱਚ ਇਹ ਜਮਾਂ ਹੀ ਭਾਰਤ ਦੇ ਪੈਰਾਂ ਦੇ ਵਿੱਚ ਆ, ਥੱਲੇ ਆ ਜਿਹੜਾ Sri lanka. ਹੁਣ ਇਹਨਾਂ ਨੇ ਇੱਕ ਬੇੜੀ ਵੀ ਚਲਾਤੀ ਉੱਥੇ, ਕਿਸ਼ਤੀ ਵੀ ਚੱਲਦੀ ਆ, ਜੇ ਉਹ ਤੇ ਕਿਸ਼ਤੀ ਚੜ੍ਹ ਕੇ ਬੰਦਾ Sri lanka ਦੇ ਨਾਰਥ ਵਾਲੇ ਪਾਸੇ ਦਾਖਲ ਹੋ ਸਕਦਾ ਸਿੱਧਾ ਹੀ। ਬਾਕੀ ਦੇਸ਼ਾਂ ਦੀਆਂ ਤਾਰਾਂ ਲੱਗੀਆਂ ਹੋਈਆਂ, ਜਿਵੇਂ ਗੁਆਂਢੀ ਮੁਲਕ ਪਾਕਿਸਤਾਨ ਨਾਲ ਵੀ ਤਾਰ ਲੱਗੀ ਆ, ਬੰਗਲਾਦੇਸ਼ ਨਾਲ ਵੀ ਧੁਰੋਂ ਧੁਰ ਤਾਰ ਲੱਗੀ ਆ। ਇਹ ਗੁਆਂਢੀ ਮੁਲਕਾਂ ਤਾਂ ਗੱਲ ਕਰਦੇ ਆ। ਤੇ ਬਰਮਾ ਵਾਲੇ ਪਾਸੇ ਤਾਰ ਨਹੀਂ ਲੱਗੀ ਸੀ India ਦੀ। ਥੋੜੇ ਦਿਨ ਪਹਿਲਾਂ ਟ੍ਰਿਬਿਊਨ ਦੀ ਖਬਰ ਸੀਗੀ ਵੀ ਉਧਰ ਵੀ ਉਹ ਤਾਰ ਲਾਉਣ ਲੱਗੇ ਆ। ਸੋਲਾਂ ਸੌ ਕਿਲੋਮੀਟਰ ਲੰਬੀ ਹੱਦ ਬਣਦੀ ਆ ਬਰਮਾ ਦੀ ਤੇ India ਦੀ। ਪਹਿਲਾਂ ਸੋਲਾਂ ਕਿਲੋਮੀਟਰ ਉਧਰ ਉਧਰ ਬਿਨਾਂ ਕਾਸੇ ਤੋਂ ਹੀ ਆ ਆ ਸਕਦਾ ਸੀ ਬੰਦਾ।
ਉਹਦੇ ਆਪਾਂ ਉਦੋਂ ਸਾਈਕਲਿੰਗ ਕੀਤੀ ਆ Sri lanka ਦੇ ਬਾਰਡਰ ਦੇ ਨਾਲ ਨਾਲ,
ਆਪਾਂ ਇਧਰ ਕੋਚੀ ਤੱਕ ਆਏ ਆ,
ਕੋਚੀ ਤੱਕ ਨਾਲ ਨਾਲ ਆਏ ਆਪਾਂ ਤਾਰ ਦੇ,
ਨਾਲ ਨਾਲ ਤਾਰ ਨਹੀਂ, ਸਮੁੰਦਰ ਦੇ ਨਾਲ ਨਾਲ ਆਏ ਆਪਾਂ।
ਉਹ ਤਾਰ ਵੀ ਲੱਗੀ ਸੀ ਯਾਰ ਬਾਈ।
ਹਾਂ, ਆਪਣੀ ਗੱਡੀ ਆਓ ਖੜੀ, ਹੁਣ ਗੱਡੀ 'ਚ ਬਹਿੰਦੇ ਆ ਤੇ ਇੱਕ ਦੋ ਥਾਵਾਂ ਹੋਰ ਦੇਖਦੇ ਆ।
ਉਹਦਾ ਜਿੱਥੋਂ ਕਹਿੰਦੇ ਸੀ ਕਿ ਵੱਡੀ ਸਮਗਲਿੰਗ ਉਹਦੀ ਹੁੰਦੀ ਆ ਸੁਪਾਰੀ ਦੀ, ਯਾਦ ਤੇਰੇ?
ਸੁਪਾਰੀ ਦੀ ਉਹ ਮਗਾਲਾ ਮਗੂਲਿਆ ਵੱਲ ਹੁੰਦੀ ਸੀਗੀ।
ਹਾਂ ਹਾਂ ਹਾਂ।
ਚਲੀਏ ਵੀਰ, ਆਹੀ ਆ ਗੱਡੀ ਆਪਣੀ, ਨੰਬਰ ਵੀ ਲਾਇਆ। ਗਾੜੀ ਨਹੀਂ ਹੈ ਆਪਕੀ? This is new car, this is new car,
ਉਹਦੇ ਮੇਰੀ ਨਿਸ਼ਾਨੀ ਪਤਾ ਕੀ ਆ? ਉਹਦੇ ਦੀ ਨਿਸ਼ਾਨੀ ਆ ਰੱਖੀ ਹੋਈ ਆ ਮੈਂ ਤਾਂ
new car, ਨਵੀਂ ਗੱਡੀ ਆ Dev ਸਿਆ।
ਆ ਕੇ ਖੋਲ ਦੇ ਬਾਈ ਇਹ
ਚਲ ਆ ਜਾ ਵੀਰੋ, ਤੰਦੂਰ ਬਣਿਆ ਪਿਆ ਹੈ, ਤੜਕੇ ਦੋ ਦੋ ਕੋਟ ਪਾਈ ਫਿਰਦੇ ਸੀ।
ਉੱਬਲ ਗਈ ਉਹ ਵਿੱਚ ਬਹਿ ਗਈ।
ਕੋਲੰਬੋ ਦੇ ਵਿੱਚ ਥਾਂ ਥਾਂ ਤੇ ਮਹਾਤਮਾ ਬੁੱਧ ਹੋਣਾ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਤੇ ਆ ਇੱਕ ਇੱਥੋਂ ਦਾ ਖਾਸ ਮੰਦਿਰ, ਬੋਧੀ ਮੰਦਿਰ।
ධර්මශාලාවේ තැන්පත් වෙන්න ධර්ම දේශනාව පටන් ගන්න දැන් කාල වේලාව ඉක්ම වෙලා. යස්ස.
අදේවෙත්ත සෙය්‍යෝ අධම්මචරියා.
ਆ ਇਧਰ ਇੱਕ ਦੁਕਾਨ ਬਣੀ ਹੋਈ ਤੇ ਇੱਥੋਂ ਸਮਾਨ ਲਿਆ ਮਾੜਾ ਜਿਹਾ, ਪਾਣੀ ਤੇ ਟੁੱਥਪੇਸਟ। ਅੱਜ ਇੱਥੇ ਪ- ਸਿੱਖ ਤਿੱਖੜ ਦੁਪਹਿਰ ਆ ਹੁਣ ਤੇ ਹੁਣ ਪੂਰੀ ਗਰਮੀ ਹੈ, ਇੱਕ ਤੇ ਕ- ਕੋਈ ਤਿਉਹਾਰ ਆ ਤਾਂ ਕਰਕੇ ਦੁਕਾਨਾਂ ਬਹੁਤੀਆਂ ਬੰਦ ਕੀਤੀਆਂ ਹੋਈਆਂ ਨੇ। ਹੁਣ ਸਾਰਾ ਕੁਝ ਦੇਖ ਦਿਖਾ ਲਿਆ, ਹੁਣ ਆਪਾਂ ਏਅਰਪੋਰਟ ਵੱਲ ਨੂੰ ਜਾਂਦੇ ਆ। ਏਅਰਪੋਰਟ ਦੇ ਭਾਜੀ,
ਦੀ
paste for you, for your white teeths.
Strong teeth. क्या आपके टूथपेस्ट में नमक है?
ਹਾਂ, ਨਮਕ ਹੈਗੀ ਇਹਦੇ ਚ।
ਕੇਵੀਟੀ ਪ੍ਰੋਡਕਟ।
ਗਰਮੈਸ਼ ਦੁਪਹਿਰੇ ਵਾਹਵਾ ਹੋ ਗਈ ਯਾਰ Dev ਇੱਥੇ,
ਬਈ ਫੁੱਲ ਗਰਮੀ ਹੈ ਪੂਰੀ।
ਤੇ ਪਾਟ ਭਰੀ ਜਾਂਦਾ ਹਨਾ, ਤੜਕੇ ਵੇਲੇ ਠਰੀ ਜਾਂਦੇ ਸੀ ਆਪਾਂ।
ਹੂੰ ਇਹ ਦੇਖ
ਜਿੱਥੋਂ ਸਵੇਰੇ ਆਪਾਂ ਨੂੰ ਆਪਣੇ ਬੇਲੀ ਨੇ ਚੱਕਿਆ ਸੀ, ਉੱਥੇ ਲਾਹ ਦੇਣਾ। Bandaranaike International Airport, Colombo, Sri Lanka. Thanks a lot, brother.
Thanks. Welcome again.
Welcome. Your country is beautiful,
brother, same same ਮੇਰੇ ਵੱਲੋਂ ਵੀ ਇਹੀ ਕੁਛ।
people are nice, but uh, your country is too expensive.
Yeah. Yeah, a little bit expensive now.
I am a poor traveller.
Try to try to reduce uh, ਮਹਿੰਗਾਈ।
Sir?
ਤੇ ਇਹ ਦੇਸ਼ ਦੀ ਸਭ ਤੋਂ ਸਭ ਤੋਂ ਵੱਡਾ ਨੋਟ ਇਹਦਾ ਪੰਜ ਹਜ਼ਾਰ ਦਾ। ਤੇ ਬਾਈ ਨਾਲ ਹਿਸਾਬ ਕਿਤਾਬ ਜਿਹਾ ਕਰੀ ਜਾਂਦੇ, ਖਿਲਾਰੀ ਬੈਠੇ ਆ। ਅਸੀਂ ਸਫ਼ਰ ਕਰਦੇ ਹਾਂ ਤਾਂ ਕਰਕੇ ਸਾਰੇ ਦੇਸ਼ਾਂ ਦੇ ਪੈਸੇ ਅਸੀਂ ਘਰੇ ਰੱਖੇ ਹੋਏ ਆ ਮਾੜੇ ਮੋਟੇ, ਜਿਵੇਂ ਵੀਹ ਤੀਹ ਦਾ ਕੋਈ ਨੋਟ ਸਾਂਭ ਕੇ ਘਰੇ ਰੱਖ ਲਈਦਾ। Give me two thousand.
Yeah, but I don't have change.
Try to change, brother.
Yeah, yeah. Okay, give me few minutes. Okay.
Okay, thank you.
A few minutes.
ਇੱਥੋਂ ਡਿਪਾਰਚਰ ਆ, ਜਿਨ੍ਹਾਂ ਨੇ ਚੜ੍ਹਨਾ ਇੱਥੇ ਖੜੇ ਆ ਉਹ ਆਹ ਟਰਮੀਨਲ ਜੇ ਤੇ ਤੇ ਆਹ ਉਧਰਲੇ ਪਾਸੇ ਸੀ ਅਰਾਈਵਲ ਵਾਲੇ, ਲਾਈਨਾਂ ਲੱਗੀਆਂ ਹੋਈਆਂ ਨੇ। ਹੂੰ ਕਾਜ਼ੀਰੰਗਾ ਵਾਲੇ ਆ।
ਕਾਜ਼ੀਰੰਗਾ ਵਾਲੀ
ਆ ਮੈਗਨੈਟਿਕ ਜੇ ਹੈਗੇ ਨੇ ਫਰਿੱਜ ਵਾਲੇ, ਮਹਿੰਗੀ ਬਾਹਲੇ ਲਾਈ ਜਾਂਦੇ ਆ, ਹਜ਼ਾਰ ਰੁਪਏ ਦੇ ਦਿੰਦੇ ਆ। ਤੇ ਸਾਡੀ ਜੇਬ 'ਚ ਦੋ ਹਜ਼ਾਰ ਪੱਚੀ ਸੌ ਸਤਾਈ ਅਠਾਈ ਸੌ ਰੁਪਇਆ ਹੈਗਾ ਦੇ ਵੀਰੇ ਆਪਣੇ ਕੋਲੇ ਇਹ ਦੇਸ਼ ਦਾ।
ਚੱਲ ਪਈਆਂ ਵੇ, ਆਪੇ ਚੱਲ ਪਈਆਂ।
ਇਹਨਾਂ ਨੇ ਇਮੀਗ੍ਰੇਸ਼ਨ ਦੇ ਸਪੈਲਿੰਗ ਦੂਜੂ ਲਿਖਿਆ Dev, ਈ ਐਮ ਆਈ।
ਇਹਨਾਂ ਨੂੰ ਵੀ ਆਪ ਦਾ ਹਿਸਾਬ
ਆਹ ਬੜਾ ਭੁਲੇਖਾ ਜਿਹਾ ਪਾਉਂਦਾ। ਚੈੱਕ। ਸੋਹਣਾ ਏਅਰਪੋਰਟ ਹੈ ਨਿੱਕੇ ਜਿਹੇ ਦੇਸ਼ ਦਾ। ਅ ਮੋਹਰਾਂ ਮਾਰਾਂ ਲੱਗ ਗਈਆਂ, ਅੱਠ ਨੰਬਰ ਗੇਟ ਤੇ ਜਾ ਕੇ ਬਹਿਨੇ ਆ। ਦਿੱਲੀ ਵੱਲੋਂ ਉੱਡੇ ਮੁੰਡੇ ਇੱਥੇ ਰੁਕਦੇ ਆ ਸਾਰੇ, ਜੇ ਸਾਡੇ ਵਾਂਗੂ। ਸਾਡਾ ਵੀ ਦਸ ਘੰਟਿਆਂ ਦਾ ਸਟੇ ਸੀ, ਇਹਨਾਂ ਵੀਰਾਂ ਦਾ ਇੱਥੇ ਵੀਹ ਘੰਟਿਆਂ ਦਾ ਸਟੇ ਸੀ। ਇਹ ਬਾਈ ਹੁਣੀ ਗੁਰਦਾਸਪੁਰ ਤੋਂ ਆ ਤੇ ਕਤਰ ਤੋਂ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਆਪਣਾ?
ਮਨਪ੍ਰੀਤ ਸਿੰਘ ਭਾਜੀ।
ਮਨਪ੍ਰੀਤ ਦਾ ਫੋਨ ਡਿੱਗ ਪਿਆ ਹੱਥੋਂ ਨਾਲ ਦੀ ਨਾਲ। ਤੁਸੀਂ ਬਾਈ?
ਨਹੀਂ, ਰਮਨਪ੍ਰੀਤ ਸਿੰਘ।
ਰਮਨਪ੍ਰੀਤ। ਤੁਸੀਂ ਵੀਰ?
ਇਹ ਮੁੰਡੇ ਨਵੇਂ ਚੱਲੇ ਲਾਇਸੈਂਸ ਬਣਾਉਣ ਤੇ ਬਾਈ ਹੁਣੀ ਹੈ
ਸਾਰੇ ਪ੍ਰੀਤ ਇਕੱਠੇ ਹੋਏ ਵੇ ਆ, ਸਾਰੇ ਪ੍ਰੀਤ ਇਕੱਠੇ ਹੋਏ ਵੇ ਆ।
ਪ੍ਰੀਤ ਇਕੱਠੇ ਹੋਏ ਆ। ਇਹ ਬਾਈ ਹੁਣੀ ਪਹਿਲਾਂ ਉੱਥੇ ਟਰੱਕ ਚਲਾਉਂਦੇ ਆ ਤੇ ਇਹ ਵੀਰ ਹੁਣੀ ਨਵਾਂ ਲਾਇਸੈਂਸ ਬਣਾਉਣ ਚੱਲੇ ਆ। ਗੁੱਡ ਲੱਕ ਬਾਈ ਜੀ ਤੁਹਾਨੂੰ, ਤੁਹਾਡੇ ਫਿਊਚਰ ਲਈ ਮੇਰਾ ਵੀਰ।
ਧੰਨਵਾਦ ਭਾਜੀ ਬਹੁਤ ਬਹੁਤ ਭਾਈ।
ਖਿੱਚੋ ਕੰਮ ਬਾਈ। ਤੁਹਾਡਾ ਜਹਾਜ਼ ਕਿੰਨੇ ਵਜੇ ਉੱਡਣਾ?
ਜਹਾਜ਼ ਭਾਜੀ ਛੇ ਪਚਵੰਜਾ ਦਾ ਜੀ।
ਆਪਣੇ ਨਾਲ ਹੀ ਉੱਡਣਾ ਜਹਾਜ਼ ਇਹਨਾਂ ਦਾ।
ਛੇ ਪਚਵੰਜਾ, ਆਪਣਾ ਵੀ ਉਦੋਂ ਜਿਹੀ ਆ।
ਹਾਂਜੀ ਹਾਂਜੀ,
ਫਿਰ ਬਾਈ ਨੇ ਫਿਰ ਗੱਲਾਂ ਬਾਤਾਂ ਕਰਦੇ ਆਪਾਂ, ਹੋਰ ਕੀ ਕਰਨਾ।
ਠੀਕ ਭਾਜੀ, ਜ਼ਰੂਰ ਭਾਜੀ, ਤੁਹਾਡੀਆਂ ਵੀਡੀਓ ਵੇਖੀ ਦੀਆਂ ਵਾ ਤੇ ਬਹੁਤ ਮੋਟੀਵੇਸ਼ਨ ਮਿਲਦੀ ਆ ਨਵੀਆਂ ਨਵੀਆਂ ਜਗ੍ਹਾ ਵੇਖਣ।
ਹਾਂ, ਧੰਨਵਾਦ ਵੀਰੇ, ਧੰਨਵਾਦ ਧੰਨਵਾਦ। ਉਹ ਜਦੋਂ ਅਸੀਂ
ਅੱਜ ਸਾਨੂੰ ਦੇਖ ਕੇ ਕੀ ਮਿਲਿਆ?
ਜਦੋਂ ਸਵੇਰੇ ਅਸੀਂ ਉਤਰੇ ਨਾ, ਮੈਂ ਤੁਹਾਨੂੰ ਵੇਖਿਆ ਇੱਥੇ, ਫਿਰ ਮੈਂ ਹੁਣ ਮੁੜਦੇ ਮੈਂ ਤਾਂ ਹੀ ਬੁਲਾਇਆ, ਮੈਂ ਕਿਹਾ ਬਾਈ ਵਰਗੇ ਬੈਠੇ ਆ ਯਾਰ।
ਬਹੁਤ ਖੁਸ਼ੀ ਮਿਲੀ ਭਾਜੀ, ਬਹੁਤ ਖੁਸ਼ੀ। ਹਾਂਜੀ ਹਾਂਜੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹ ਅਸੀਂ ਆਖਿਆ ਕਈ ਵਾਰੀ ਬੰਦਾ ਉਲਝਿਆ ਹੁੰਦਾ, ਸਾਨੂੰ ਐਂ ਲੱਗਿਆ ਸੀ ਕਿ ਚੱਲ ਤੁਹਾਡੀ ਉਮਰਾਂ ਵੇਖ ਕੇ ਪਤਾ ਲੱਗਦਾ ਵੀ ਨਿੱਕੇ ਨਿੱਕੇ ਜਿਹੇ ਜਵਾਕ ਜੇ ਆ।
ਹਾਂਜੀ ਹਾਂਜੀ।
ਯਾਰ ਕਈ ਵਾਰੀ ਬੰਦਾ ਕਿਸੇ ਸਮੱਸਿਆ 'ਚ ਹੀ ਹੁੰਦਾ ਯਾਰ।
ਹਾਂ
ਨਹੀਂ ਨਹੀਂ।
ਯਾਰ, ਹਜੇ ਮੈਂ ਹੋਰ ਬੜਾ ਕੁਝ ਕਰਨਾ, ਕੁਝ ਠਹਿਰ ਜਿੰਦੜੀ। ਆਰ ਫੋਰ ਤੇ ਆ।
ਸ਼੍ਰੀਲੰਕਨ ਆਹ ਇੱਕ ਗੁੱਦ ਜੀ ਦੇ ਦਿੰਦੇ ਆ ਭਰ ਕੇ, ਆ ਸਰਾਣਾ ਜਿਹਾ ਵਿੱਚ ਲੋਗੜ ਭਰਿਆ ਹੋਇਆ, ਕਿਸੇ ਕੰਮ ਦੀ ਚੀਜ਼ ਨਹੀਂ ਇਹ। ਠੀਕ ਆ ਭਾਜੀ,
ਗਰਮੀ ਬਹੁਤ ਹੋਈ ਜਾਂਦੀ ਹੈ।
ਗਰਮੈਸ਼ ਤਾਂ ਹੈਗੀ ਆ। ਇੱਧਰ Dev ਭਾਜੀ ਜਹਾਜ਼ 'ਚ ਚਾਹ ਬਣਾਈ ਜਾਂਦੇ ਆ। ਉਹਨੇ ਦਿੱਤੀ ਕਾਲੀ ਚਾਹ ਤੇ ਨਾਲ ਦੁੱਧ ਵੀ ਦਿੱਤਾ। ਘਰ ਗੱਲ
ਪੁਰਾਣੀ ਚਾਹ ਹੁੰਦੀ ਆ ਇਹ।
ਉਹ ਬਰਾਨੀ ਚਾਹ ਸੀਗੀ ਹਨਾ, ਉਹ ਮਿੱਠਾ ਮੁੱਠਾ ਵੀ ਦਿੱਤਾ ਨਾਲ। ਜੈ।
ਰਾਤ ਦਸ ਵੱਜ ਕੇ ਅੱਠ ਮਿੰਟ ਦਾ ਸਮਾਂ ਹੋਇਆ, ਸਹੀ ਦਸ ਵਜੇ ਜਹਾਜ਼ ਇੱਥੇ ਲੈਂਡ ਕਰ ਗਿਆ। abudhabi ਪਹੁੰਚ ਗਏ ਇੱਕ ਵਾਰੀ ਫਿਰ ਯੂ ਏ ਈ ਦੇ ਵਿੱਚ। ਠੀਕ ਆ Dev ਵੀਰ। ਅਰਾਈਵਲਸ ਯੂ ਏ ਈ ਦੀਆਂ ਸੱਤ ਸਟੇਟਾਂ ਤੇ abudhabi ਸਟੇਟ ਵੀ ਆ ਤੇ ਇਹਦੀ ਰਾਜਧਾਨੀ ਵੀ ਆ ਯੂ ਏ ਈ ਦੀ, ਤੇ ਆਪਾਂ ਰਾਜਧਾਨੀ ਤੇ ਪਹੁੰਚ ਗਏ। ਥੋੜੇ ਦਿਨਾਂ 'ਚ ਹੀ ਸਾਡੇ ਦੇਸ਼ ਦੇ ਵਿੱਚ ਦੂਜਾ ਗੇੜਾ, ਤੇਰਾਂ ਦਸੰਬਰ ਨੂੰ ਤੇ ਅੱਜ ਪੱਚੀ ਜਨਵਰੀ ਨੂੰ ਐਂਟਰੀ ਪਾਈ ਆ। ਕੁਛ ਨਹੀਂ ਪੁੱਛਦੇ ਇਹ, ਸਿਰਫ ਆਪਣੇ ਮੋਹਰਾਂ ਲਾ ਦਿੰਦੇ ਆ, ਅੱਖਾਂ ਸਕੈਨ ਕਰਦੇ ਆ ਤੇ ਉਂਗਲਾਂ ਸਕੈਨ ਕਰਦੇ ਆ ਤੇ welcome ਕਹਿ ਦਿੰਦੇ ਆ। ਨਾ ਹੋਟਲ ਬੁਕਿੰਗ, ਨਾ ਰਿਟਰਨ ਟਿਕਟ। ਤੇ abudhabi ਦੇ ਵਿੱਚ ਲੈਣ ਆਏ ਆਪਾਂ ਨੂੰ ਬਾਈ ਅਜੀਤ ਸਿੰਘ abudhabi. ਸਤਿ ਸ੍ਰੀ ਅਕਾਲ। ਸਾਡੀ ਤਿੰਨ ਮਹੀਨੇ, ਦੋ ਢਾਈ ਮਹੀਨੇ ਹੋ ਗਏ ਗੱਲ ਹੁੰਦੀ ਨੂੰ, ਅੱਜ ਸਾਡਾ ਮਿਲਣ ਦਾ ਸਬੱਬ ਬਣਿਆ। ਤੇ ਬਾਈ ਉਹਨਾਂ ਨੇ ਦੱਸਿਆ ਵੀ ਜਿਹੜਾ ਏਅਰਪੋਰਟ ਆਪਾਂ ਦੇਖੀ ਜਾਂਦੇ ਆ, ਇਹ ਨਵਾਂ ਏਅਰਪੋਰਟ ਆ, ਮਹੀਨਾ ਕੁ ਹੋਇਆ ਇਹਨੂੰ ਚੱਲੇ ਨੂੰ।
ਅੱਜ ਸਵੇਰੇ ਚਾਹ ਪੀਤੀ ਦਿੱਲੀ ਏਅਰਪੋਰਟ 'ਤੇ, ਦੁਪਹਿਰੇ ਰੋਟੀ ਖਾਧੀ Sri lanka 'ਚ ਅਤੇ ਸ਼ਾਮੀ ਰੋਟੀ ਖਾਧੀ ਆਪਾਂ ਯੂ ਏ ਈ ਦੇ ਵਿੱਚ abudhabi. ਅੱਜ ਇੱਥੇ ਅਸੀਂ ਬਾਈ ਅਜੀਤ ਵਰਗਿਆਂ ਕੋਲੇ ਅਤੇ abudhabi ਪਹੁੰਚ ਗਏ। ਕੱਲ੍ਹ ਨੂੰ abudhabi ਦੀਆਂ ਨੇੜੇ ਤੇੜੇ ਦੀਆਂ ਥਾਵਾਂ ਨੇ ਜਿਹੜੀਆਂ ਦੇਖਣ ਵਾਲੀਆਂ, ਉਹ ਦੇਖਾਂਗੇ ਅਤੇ ਜਿਹੜਾ ਸਫ਼ਰ ਇਹ ਜਿਵੇਂ ਰੋਕਿਆ ਸੀਗਾ, ਉੱਥੋਂ ਅੱਗੇ ਇਹਨੂੰ ਕੰਟੀਨਿਊ ਕਰਾਂਗੇ। ਪੌਜ਼ ਕੀਤਾ ਸੀ, ਹੁਣ ਮੰਨ ਲਓ ਵੀ ਦੁਬਾਰੇ ਸ਼ੁਰੂ ਕਰਦੇ ਹਾਂ ਇਹਨੂੰ ਆਪਾਂ। ਅਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਆਪਣੀ ਸਲਾਹ ਟਿੱਪਣੀਆਂ ਜ਼ਰੂਰ ਸਾਡੇ ਨਾਲ ਸਾਂਝੀਆਂ ਕਰਿਓ। ਕੱਲ੍ਹ ਦਾ ਸਫ਼ਰ, ਕੱਲ੍ਹ ਦੀ ਰਾਤ ਸਾਡੀ ਏਅਰਪੋਰਟ 'ਤੇ ਤੋਰੇ ਫੇਰੇ 'ਚ ਲੰਘ ਗਈ ਅਤੇ ਭਾਜੀ ਹੁਣੀ ਟਾਈਮ ਨਾਲ ਟੇਢੇ ਹੋ ਗਏ ਹੁਣ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਚੱਕ ਦੇ ਕੰਮ ਨੂੰ।